Morning friends, welcome back to my channel. ਤੇ ਮੈਂ ਭਾਰਤੀ ਤੇ ਸਵੇਰ ਦੇ ਵਜੇ ਆ ਛੇ ਤੇ ਅੱਜ ਇਹਨਾਂ ਨੇ ਜਾਣਾ ਆ, ਕੀ ਕਹਿੰਦੇ ਹੁੰਦੇ ਆ, ਡਿਊਟੀ ਛੇ ਤੋਂ ਨੌਂ। ਤੇ ਮੈਂ ਬਣਾਉਂਦੀ ਪਈ ਪੋਹਾ ਤੇ ਕਾਫੀ ਟਾਈਮ ਬਾਅਦ ਬਣਾਇਆ ਇਹਨਾਂ ਵਾਸਤੇ। ਵੈਸੇ ਮੈਂ ਇਹਨਾਂ ਦੇ ਪਿੱਛੋਂ ਇੱਕ ਵਾਰੀ ਬਣਾਇਆ ਸੀ, ਬਹੁਤ ਸਵਾਦ ਬਣਿਆ ਸੀ। ਤੇ ਮੈਂ ਸੁਣਿਆ ਕਿ ਜਿਹੜਾ ਪੋਹਾ ਇਹ ਚੌਲਾਂ ਦੇ ਨਾਲੋਂ ਵੀ ਜ਼ਿਆਦਾ ਹੈਵੀ ਹੈਲਦੀ ਹੁੰਦਾ, ਮਤਲਬ ਵਧੀਆ ਹੁੰਦਾ ਖਾਣਾ ਸਿਹਤ ਲਈ। ਤੇ ਇਹਦੇ ਵਿੱਚ ਪੈਂਦੀਆਂ ਗਿਰੀਆਂ। ਮੈਂ ਪਹਿਲਾਂ ਜਦੋਂ ਘਰੇ ਬਣਾਉਂਦੀ ਸੀ ਜਾਂ ਮੇਰੀ ਸਿਸਟਰ ਵਗੈਰਾ ਬਣਾਉਂਦੀ, ਮੈਨੂੰ ਬਿਲਕੁਲ ਨਹੀਂ ਪਸੰਦ ਆਉਂਦਾ ਹੁੰਦਾ ਸੀ। ਤਾਂ ਹੁਣ ਮੈਂ ਕੀ ਕਰਦੀ ਹਾਂ, ਇੱਦਾਂ ਜਿਹੜੀਆਂ ਗਿਰੀਆਂ ਉਹਨਾਂ ਨੂੰ ਪਹਿਲੇ ਥੋੜ੍ਹਾ ਡੀਪ ਫਰਾਈ ਕਹਿ ਸਕਦੇ ਜਾਂ ਥੋੜ੍ਹਾ ਸ਼ੈਲੋ ਫਰਾਈ ਕਹਿ ਸਕਦੇ ਹਾਂ ਕਰਕੇ ਫਿਰ ਇਹਨਾਂ ਨੂੰ ਮਤਲਬ ਕਿ ਪਾਉਂਦੀ ਹਾਂ ਵਿੱਚ। ਅਤੇ ਇਹਨਾਂ ਦੇ ਲਈ ਬਦਾਮ ਵੀ ਭਿਉਂ ਕੇ ਰੱਖਦੀ ਹਾਂ ਰਾਤ ਨੂੰ, ਕਿਉਂਕਿ ਸਾਰਾ ਦਿਨ ਕੰਮ ਬਹੁਤ ਜ਼ਿਆਦਾ ਪੈਂਦਾ ਆ ਅਤੇ ਨੱਠ ਭੱਜ ਰਹਿੰਦੀ ਆ। ਅਤੇ ਮੈਨੂੰ ਬਦਾਮ ਬਿਲਕੁਲ ਨਹੀਂ ਪਸੰਦ ਹੈਗੇ ਅਤੇ ਜਿਹੜਾ ਟੇਸਟ ਇਹਨਾਂ ਦਾ ਅਜੀਬ ਜਿਹਾ ਹੁੰਦਾ, ਇੱਕ ਤਾਂ ਪਚਦੇ ਨਹੀਂ ਆ, ਅਗਰ ਭਿਉਂ ਕੇ ਖਾਓ ਤਾਂ ਫਿਰ ਮੈਨੂੰ ਉੱਦਾਂ ਨਹੀਂ ਪਸੰਦ ਹੈਗੇ। ਅਤੇ ਇੱਥੇ ਗਿਰੀਆਂ ਜਿਹੜੀਆਂ ਆ ਭੁੰਨ ਲਈਆਂ ਮੈਂ, ਇਹਨਾਂ ਨੂੰ ਕੁੰਡੇ ਦੇ ਵਿੱਚ ਇੱਦਾਂ ਕੁੱਟ ਲੈਣਾ। ਅਤੇ ਮੈਨੂੰ ਕੁੰਡੇ ਦੇ ਵਿੱਚ ਇੱਦਾਂ ਕੋਈ ਵੀ ਜਿੱਦਾਂ ਕੁਛ ਲਸਣ ਅਦਰਕ ਹੁੰਦਾ ਨਾ, ਕੁੱਟ ਕੇ ਪਾਉਣਾ ਬੜਾ ਵਧੀਆ ਜਿਹਾ ਲੱਗਦਾ। ਅਤੇ ਇਹਦੇ ਨਾਲ ਕੀ ਹੈ, ਸਾਡੀ ਬਾਡੀ ਦੀ ਜਿਹੜੀ ਥੋੜ੍ਹੀ ਬਹੁਤ ਪ੍ਰੈਕਟਿਸ ਵੀ ਹੋ ਜਾਂਦੀ ਆ ਪੁਰਾਣੀਆਂ ਚੀਜ਼ਾਂ ਦੇ ਨਾਲ, ਸਾਰਿਆਂ ਨੂੰ ਹੀ ਪਤਾ। ਅਤੇ ਇੱਥੇ ਫਰਾਈ ਕਰ ਲਿਆ ਮੈਂ ਅਤੇ ਇਹਨਾਂ ਨੂੰ ਗਰਮ ਗਰਮ ਹੀ ਕੁੱਟ ਲੈਣਾ। ਅਤੇ ਇੱਧਰ ਪਾ ਦੇਣੀ ਆ ਪਿਆਜ਼ ਅਤੇ ਵਿੱਚ ਪਾਈ ਆ ਮੈਂ ਹਰੀ ਮਿਰਚ। ਅਤੇ ਇਸ ਤੋਂ ਇਲਾਵਾ ਜਿੱਦਾਂ ਕੋਈ ਸਰ੍ਹੋਂ ਪਾਉਂਦੇ ਆ ਜਾਂ ਜੀਰਾ, ਮੈਂ ਉਹ ਨਹੀਂ ਪਾਉਂਦੀ, ਮੈਂ ਸਿੰਪਲ ਬਣਾਉਂਦੀ ਹਾਂ, ਸਿਰਫ ਹਰੀ ਮਿਰਚ ਔਰ ਪਿਆਜ਼ ਥੋੜ੍ਹਾ ਬਰੀਕ ਕੱਟ ਕੇ। ਇੱਥੇ ਮੈਂ ਪਾ ਦਿੱਤੇ ਆ ਪਿਆਜ਼ ਦੇ ਵਿੱਚ ਸੁੱਕੇ ਮਸਾਲੇ, ਨਮਕ, ਹਲਦੀ ਔਰ ਲਾਲ ਮਿਰਚ। ਵੈਸੇ ਦੋ ਮਿਰਚਾਂ ਮੈਂ ਪਾਈਆਂ, ਲੇਕਿਨ ਉਹ ਫਿੱਕੀਆਂ ਫਿੱਕੀਆਂ, ਇੰਨਾ ਟੇਸਟ ਨਹੀਂ ਆਉਂਦਾ। ਅਤੇ ਜਿਹੜਾ ਕੀ ਕਹਿੰਦੇ ਉਹਨੂੰ ਹੈਗਾ ਆ ਪੋਹਾ, ਇਹ ਥੋੜ੍ਹਾ ਜ਼ਿਆਦਾ ਕਰਕੇ ਸੀਗਾ, ਜਿੱਦਾਂ ਲਾਸਟ ਜਿੰਨਾ ਬਚਿਆ ਸੀ ਮੈਂ ਉਨਾ ਯੂਜ਼ ਕਰ ਲਿਆ। ਇਹਨੂੰ ਮੈਂ ਥੋੜ੍ਹਾ ਭੇਂ ਕੇ ਧੋ ਲਿਆ ਸੀਗਾ ਅਤੇ ਧੋ ਕੇ ਮੈਂ ਜ਼ਿਆਦਾ ਦੇਰ ਨਹੀਂ ਇਹਨੂੰ ਡਿਪ ਕਰਕੇ ਰੱਖਦੀ, ਮੈਂ ਥੋੜ੍ਹਾ ਪੰਜ ਸੱਤ ਮਿੰਟ, ਜਿੰਨੀ ਦੇਰ ਨੂੰ ਤੜਕਾ ਭੁੰਨਣਾ ਹੁੰਦਾ ਉਨੀ ਦੇਰ ਨੂੰ। ਫਿਰ ਇਹਨੂੰ ਜਿੱਦਾਂ ਛਾਣ ਲੈਣਾ ਚੰਗੀ ਤਰ੍ਹਾਂ ਅਤੇ ਚੰਗੀ ਤਰ੍ਹਾਂ ਪਾਣੀ ਵਿੱਚੋਂ ਕੱਢ ਕੇ ਫਿਰ ਯੂਜ਼ ਕਰਦੀ ਹਾਂ। ਅਤੇ ਇੱਥੇ ਮੈਂ ਪਾ ਦਿੱਤੀ ਆ ਗਿਰੀ ਅਤੇ ਇਹਦੇ ਨਾਲ ਥੋੜ੍ਹਾ ਨਾ ਖਿੜਿਆ ਖਿੜਿਆ ਜਿਹਾ ਪੋਹਾ ਬਣਦਾ। ਪਹਿਲੇ ਜਦੋਂ ਮੈਨੂੰ ਨਹੀਂ ਪਤਾ ਸੀਗਾ, ਮੈਂ ਪਾਣੀ 'ਚ ਡਿਪ ਕਰਕੇ ਰੱਖੀ ਛੱਡਦੀ ਸੀ ਅਤੇ ਇੱਦਾਂ ਮੈਂ ਵਿੱਚ ਪਾ ਦਿੰਦੀ ਸੀ ਤਾਂ ਚਿਪਚਿਪਾ ਜਿਹਾ ਬਣਦਾ ਸੀਗਾ। ਲੇਕਿਨ ਜਦੋਂ ਤੋਂ ਹੁਣ ਮੇਰੇ ਕੋਲ ਇੱਕ ਵੱਡੀ ਪੌਣੀਆਂ ਦੇ ਵਿੱਚ ਮੈਂ ਛਾਣ ਕੇ ਉਹਨੂੰ ਰੱਖ ਦਿੰਦੀ ਥੋੜ੍ਹੀ ਦੇਰ ਲਈ, ਪਾਣੀ ਜਦੋਂ ਨਿਚੜ ਜਾਂਦਾ ਫਿਰ ਮੈਂ ਯੂਜ਼ ਕਰਦੀ ਹਾਂ। ਤੇ ਇੱਥੇ ਮੇਰੇ ਕੋਲ ਹੈਗੇ ਆ ਹਰੇ ਪਿਆਜ਼ ਜਿਹੜੇ ਕਿ ਮੈਂ ਘਰ ਹੀ ਲਗਾਏ ਹੋਏ ਆ, ਉਹ ਪਾ ਦਿੱਤੇ ਆ। ਧਨੀਆ ਤਾਂ ਹੈ ਨਹੀਂ, ਧਨੀਆ ਮੇਰੇ ਕੋਲ ਹੋਇਆ ਨਹੀਂ, ਪੱਕ ਗਿਆ ਸੀ ਜਲਦੀ, ਸ਼ਾਇਦ ਸੀਜ਼ਨ ਆਫ ਹੋ ਗਿਆ ਸੀ ਇਸ ਕਰਕੇ। ਤੇ ਇੱਧਰ ਇੱਕ ਸਾਈਡ ਤੇ ਬਣਦੀ ਪਈ ਹੈ ਚਾਹ ਤੇ ਬਾਹਰ ਦਾ ਮੌਸਮ ਤੁਸੀਂ ਦੇਖ ਸਕਦੇ ਆ, ਪਿਆਰੀਆਂ ਪਿਆਰੀਆਂ ਆਵਾਜ਼ਾਂ, ਠੰਡਾ ਠੰਡਾ ਮੌਸਮ। ਤੇ ਪੇਟ ਪੂਜਾ ਕਰਨ ਤੋਂ ਬਾਅਦ ਫਿਰ ਮੈਂ ਕਰਨ ਲੱਗ ਪਈ ਸਫਾਈ। ਤੇ ਹੁਣ ਮੇਰਾ ਦਿਨ ਜਿਹੜਾ ਹੈ ਨਾ ਕਾਫੀ ਬਿਜ਼ੀ ਬਿਜ਼ੀ ਰਹਿੰਦਾ ਆ, ਕਿਉਂਕਿ ਹਸਬੈਂਡ ਆ ਚੁੱਕੇ ਆ। ਤੇ ਪਹਿਲੇ ਮੈਨੂੰ ਇਹ ਹੁੰਦਾ ਸੀਗਾ ਕਿ ਮੈਂ ਕੀ ਕਰਾਂ ਕੀ ਕਰਾਂ, ਸਾਰਾ ਕੰਮ ਕਰਕੇ, ਕੰਮ ਵੀ ਮੈਂ ਲੇਟ ਸ਼ੁਰੂ ਕਰਦੀ ਸੀ, ਉੱਠਦੀ ਵੀ ਮੈਂ ਲੇਟ ਸੀ, ਤਾਂ ਕਿ ਮੈਂ ਆਪਣਾ ਜਿਹੜਾ ਦਿਨ ਉਹ ਬਿਜ਼ੀ ਰੱਖਾਂ, ਕਿਉਂਕਿ ਮੈਂ ਦੁਪਹਿਰੇ ਬਹੁਤ ਜ਼ਿਆਦਾ ਰੇਅਰ ਹੀ ਸੌਂਦੀ ਹਾਂ, ਘੱਟ ਹੀ ਸੌਂਦੀ ਹਾਂ। ਕਦੀ ਕਦੀ ਮਤਲਬ ਜ਼ਿਆਦਾ ਹੀ ਥੱਕਿਆ ਹੋਇਆ ਜਾਂ ਫਿਰ ਐਸੀ ਇੱਦਾਂ ਨੀਂਦ ਆ ਜਾਵੇ ਤਾਂ ਹੀ ਸੌਂਦੀ, ਨਹੀਂ ਤਾਂ ਨਹੀਂ। ਤੇ ਇਹ ਟਾਈਮ ਹੋ ਗਿਆ ਪੌਣੇ ਨੌ ਵਜੇ ਦਾ ਤੇ ਮੈਂ ਲੱਗੀ ਹਾਂ ਆਪਣੇ ਆਹ ਆਰਗੇਨਾਈਜ਼ਰ ਜਿਹੜੇ ਇਹਨਾਂ ਨੂੰ ਸੈੱਟ ਕਰਨ। ਤੇ ਹਸਬੈਂਡ ਨਹਾ ਕੇ ਚਲੇ ਗਏ ਅੱਜ, ਸ਼ਾਇਦ ਇੱਥੇ ਸ਼ਬੀਲ ਦਾ ਪ੍ਰੋਗਰਾਮ ਆ ਗੁਰਦੁਆਰੇ। ਤੇ ਮੈਂ ਇਹਨਾਂ ਨੂੰ ਪੋਹਾ ਬਣਾ ਕੇ ਦੇ ਦਿੱਤਾ ਸੀ ਸਵੇਰੇ, ਤੇ ਹੁਣ ਦੁਪਹਿਰੇ ਆਊਗੇ। ਤੇ ਹੋਰ ਮੈਂ ਕੋਈ ਕੰਮ ਕਰ ਨਹੀਂ ਸਕਦੀ ਕਿਉਂਕਿ ਪਾਣੀ ਖਤਮ ਹੋ ਗਿਆ, ਹਜੇ ਤੱਕ ਭਰ ਕੇ ਨਹੀਂ ਗਏ। ਤੇ ਉਦੋਂ ਤੱਕ ਮੈਂ ਕਿਹਾ ਚਲੋ ਆਹ ਕਰ ਲੈਂਦੇ ਹਾਂ। ਬਾਕੀ ਸਫਾਈ ਵਗੈਰਾ ਮੈਂ ਕਰ ਲਈ ਆ, ਝਾੜੂ ਵਗੈਰਾ ਫੇਰ ਲਿਆ, ਪੋਚਾ ਤਾਂ ਨਹੀਂ ਲਾਇਆ ਹਜੇ ਕਿਉਂਕਿ ਪਾਣੀ ਨਹੀਂ ਹੈ। ਤੇ ਉਹਨਾਂ ਨੂੰ ਕਲੀਨ ਕਰ ਲੈਂਦੇ ਹਾਂ ਹਾਲੇ ਤੱਕ। ਕਾਫੀ ਦਿਨ ਹੋ ਗਏ ਸੀ ਨੇਲ ਪੇਂਟ ਨਹੀਂ ਲਾਈ, ਮੈਂ ਕਿਹਾ ਚਲੋ ਲਗਾ ਲੈਂਦੇ ਹਾਂ। ਨੇਲ ਮੈਂ ਕੱਟ ਲਏ ਸੀਗੇ ਤੇ ਮੈਂ ਮਤਲਬ ਜ਼ਿਆਦਾ ਇਹਨਾਂ ਨੂੰ ਲੰਬਾ ਨਹੀਂ ਰੱਖਦੀ, ਥੋੜ੍ਹੀ ਦੇਰ ਬਾਅਦ ਹੀ ਕੱਟ ਲੈਂਦੀ ਹਾਂ। ਨਵੇਂ ਨੇਲ ਆ ਜਾਂਦੇ ਨਾ, ਉਹ ਸਹੀ ਰਹਿੰਦੇ ਆ। ਵੈਸੇ ਵੀ ਮੇਰੇ ਕੋਲ ਜ਼ਿਆਦਾ ਵੱਡੇ ਹੁੰਦੇ ਨਹੀਂ ਆ ਕਿਉਂਕਿ ਟੁੱਟਦੇ ਰਹਿੰਦੇ ਆ ਤੇ ਪਤਾ ਨਹੀਂ ਕੀ ਚੱਕਰ ਆ। ਕਈ ਕਈ ਲੇਡੀਜ਼ ਤਾਂ ਬਹੁਤ ਜ਼ਿਆਦਾ ਵੱਡੇ ਵੱਡੇ ਨੇਲਸ ਰੱਖ ਲੈਂਦੇ ਆ, ਤਾਂ ਮੇਰੇ ਕੋਲੋਂ ਨਹੀਂ ਰੱਖੇ ਜਾਂਦੇ। ਤੇ ਹੁਣ ਟਾਈਮ ਹੈਗਾ ਦੁਪਹਿਰ ਦਾ, ਹਸਬੈਂਡ ਆ ਚੁੱਕੇ ਸੀਗੇ ਤੇ ਮੈਂ ਉਹਨਾਂ ਲਈ ਬਣਾਉਂਦੀ ਪਈ ਮੱਕੀ ਦੀ ਰੋਟੀ। ਸਬਜ਼ੀ ਵਗੈਰਾ ਹੈਗੀ ਸੀਗੀ ਤੇ ਕਹਿੰਦੇ ਕਿ ਮੱਕੀ ਦੀ ਰੋਟੀ ਬਣਾ ਦੇ ਬਸ। ਤੇ ਮੈਨੂੰ ਤਾਂ ਨਹੀਂ ਭੁੱਖ ਸੀ ਹਜੇ, ਟਾਈਮ ਬਾਰਾਂ ਸਾਢੇ ਗਿਆਰਾਂ ਵਜੇ ਦਾ ਸੀਗਾ ਤੇ ਇਹਨਾਂ ਨੇ ਜਾਣਾ ਸੀ ਬਾਰਾਂ ਵਜੇ ਡਿਊਟੀ ਤੇ, ਸਵਾ ਗਿਆਰਾਂ ਆਏ ਸੀਗੇ। ਤੇ ਫਿਰ ਮੈਂ ਫਟਾਫਟ ਇਹਨਾਂ ਨੂੰ ਦੋ ਰੋਟੀਆਂ ਮੱਕੀ ਦੀਆਂ ਬਣਾ ਕੇ ਦੇ ਦਿੱਤੀਆਂ ਤੇ ਥੋੜ੍ਹੀ ਦਾਲ ਚਾਵਲ ਵੀ ਪਏ ਸੀ, ਉਹ ਵੀ ਨਾਲ ਦੇ ਦਿੱਤੇ। ਤੇ ਮੱਕੀ ਦੀ ਰੋਟੀ ਜਿਹੜਾ ਇਹ ਆਟਾ ਨਾ ਥੋੜ੍ਹਾ ਸਾਡਾ ਇੱਦਾਂ ਦਾ ਹੀ ਆ ਤੇ ਇਹਨੂੰ ਫਟਾਫਟ ਅਸੀਂ ਖਤਮ ਕੀਤਾ। ਤੇ ਹੁਣ ਜਿਹੜਾ ਆਟਾ ਯੂਜ਼ ਕਰਨਾ ਉਹ ਕਾਫੀ ਵਧੀਆ ਆ। ਤੇ ਇੱਕ ਸਾਈਡ 'ਤੇ ਮੈਂ ਰੱਖ ਦਿੱਤੀ ਚਾਹ, ਕਿਉਂਕਿ ਇਹ ਵਿਚਾਰੇ ਸਵੇਰ ਦੇ ਗਏ ਹੋਏ ਸੀ, ਕਾਫੀ ਜ਼ਿਆਦਾ ਇਹਨਾਂ ਨੇ ਵੀ ਕੰਮ ਕੀਤਾ। ਤੇ ਫਿਰ ਮੈਂ ਨਾਲ ਹੀ ਚਾਹ ਵੀ ਰੱਖ ਦਿੱਤੀ।
ਤੇ ਬਰਤਨ ਵਗੈਰਾ ਸਾਫ਼ ਕਰ ਲਏ ਮੈਂ। ਟਾਈਮ ਹੈਗਾ ਰਾਤ ਦਾ ਤੇ ਰਾਤ ਦੀ ਰੋਟੀ ਬਣਾਉਂਦੀ ਪਈ ਆ ਮੈਂ। ਅੱਜ ਬਣਾਈ ਆ ਆਪਾਂ ਦਾਲ ਤੇ ਨਾਲ ਬਣਾਈ ਆ ਚੌਲ ਤੇ ਰੋਟੀ ਤੇ ਰਾਇਤਾ, ਤੇ ਇਹਨਾਂ ਦੀ ਰੋਟੀ ਬਣ ਕੇ ਹੋ ਗਈ ਆ ਰੈਡੀ। ਤੇ ਰੋਟੀ ਖਾਣ ਤੋਂ ਬਾਅਦ ਮੈਂ ਬਣਾਈਆਂ ਸੇਵੀਆਂ। ਇਹ ਦੁੱਧ ਦਾ ਪੈਕੇਟ ਲੈ ਕੇ ਆਏ ਸੀ, ਜਿਹੜਾ ਕਿ ਮੈਨੂੰ ਪੈਕੇਟ ਵਾਲਾ ਦੁੱਧ ਬਿਲਕੁਲ ਪਸੰਦ ਨਹੀਂ। ਤੇ ਇਹ ਜਿਹੜੀਆਂ ਸੇਵੀਆਂ ਇਹ ਲੈ ਕੇ ਆਏ ਸੀ ਏਅਰਫੋਰਸ ਦੀ ਕੰਟੀਨ ਦੇ ਵਿੱਚੋਂ, ਪਹਿਲੇ ਵੀ ਲੈ ਕੇ ਆਏ ਸੀਗੇ ਤੇ ਕਾਫੀ ਟੇਸਟੀ ਬਣਦੀਆਂ। ਸ਼ੁਰੂ ਸ਼ੁਰੂ 'ਚ ਤਾਂ ਟੇਸਟੀ ਲੱਗਦੀਆਂ, ਪਰ ਹੁਣ ਮੈਨੂੰ ਇਹ ਪਸੰਦ ਨਹੀਂ, ਪਤਾ ਨਹੀਂ ਕਿਉਂ, ਟੇਸਟ ਇਹਨਾਂ ਦਾ ਅਜੀਬ ਜਿਹਾ ਲੱਗਦਾ। ਤੇ ਇੱਥੇ ਉਹ ਦੂਸਰਾ ਡੱਬਾ ਯੂਜ਼ ਕਰਦੇ ਪਏ ਅਸੀਂ। ਕਾਫੀ ਮਤਲਬ ਬਰੀਕ ਬਰੀਕ ਹੁੰਦੀਆਂ। ਇੱਕ ਇਹ ਜਿਹੜਾ ਕੰਟੇਨਰ ਆ ਨਾ, ਕਾਫੀ ਵੱਡਾ ਆ, ਤੇ ਇਹਦੇ ਜਿਹੜਾ ਪਹਿਲਾ ਕੰਟੇਨਰ ਖਾਲੀ ਹੋਇਆ, ਉਹਦੇ ਵਿੱਚ ਮੈਂ ਸਪੂਨਸ ਜਾਂ ਕੁਛ ਵੀ ਨਾਈਫਸ ਇੱਦਾਂ ਪਾ ਕੇ ਰੱਖ ਲੈਂਦੀ ਹਾਂ, ਕਿਉਂਕਿ ਕੀੜੇ ਮਕੌੜੇ ਜਾਂ ਡਸਟ ਤੋਂ ਬਚਿਆ ਰਹਿੰਦਾ, ਇੱਦਾਂ ਸੇਫ ਰਹਿੰਦਾ। ਤੇ ਮੈਂ ਫਟਾਫਟ ਵੀ ਦੂਸਰੇ ਡੱਬੇ ਵੀ ਖਾਲੀ ਕਰਨੇ ਆ ਤਾਂ ਕਿ ਮੈਂ ਇਹਨਾਂ ਨੂੰ ਰੀਯੂਜ਼ ਕਰ ਸਕਾਂ। ਤੇ ਕਾਫੀ ਲੰਬਾ ਡੱਬਾ ਹੈਗਾ ਉਹ। ਤੇ ਸੇਵੀਆਂ ਜਿਹੜੀਆਂ ਬਣ ਕੇ ਹੋ ਗਈਆਂ ਰੈਡੀ। ਤੇ ਮੈਨੂੰ ਨਾ ਇਹਦੇ ਵਿੱਚ ਬੜੀ ਅਜੀਬ ਜਿਹੀ ਸਮੈਲ ਆਉਂਦੀ ਪਈ, ਕਿਉਂਕਿ ਇਹ ਦੁੱਧ ਹੈਗਾ ਦੂਸਰਾ ਪੈਕਟ ਵਾਲਾ। ਮੈਨੂੰ ਪੈਕਟ ਵਾਲਾ ਪਸੰਦ ਨਹੀਂ, ਜਿਹੜੇ ਡੱਬੇ ਵਾਲੇ ਮੈਨੂੰ ਉਹ ਪਸੰਦ ਹੈ, ਜਾਂ ਫਿਰ ਜਿੱਦਾਂ ਕਿਸੇ ਦੇ ਘਰੋਂ ਆਪਾਂ ਲੈ ਕੇ ਆਉਂਦੇ ਨਾ, ਜਿਹੜੇ ਮੱਝ ਰੱਖਦੇ ਉਹ। ਤੇ ਪੈਕਟ ਵਾਲਾ ਮੈਨੂੰ ਇੰਨਾ ਪਸੰਦ ਨਹੀਂ, ਪਰ ਸੇਵੀਆਂ ਵਗੈਰਾ ਮੈਂ ਖਾ ਲੈਂਦੀ ਹੁੰਦੀ ਹਾਂ। ਤੇ ਟਾਈਮ ਹੋ ਗਿਆ ਸਾਢੇ ਅੱਠ ਵਜੇ ਦਾ, ਇਹਨਾਂ ਦੀ ਡਿਊਟੀ ਹੈਗੀ ਨੌ ਵਜੇ। ਤੇ ਰੋਟੀ ਵਗੈਰਾ ਆਪਾਂ ਖਾ ਲਈ ਆ, ਤੇ ਹੁਣ ਸੇਵੀਆਂ ਖਾ ਕੇ ਮੈਂ ਧੋਊਂਗੀ ਭਾਂਡੇ, ਤੇ ਉਸ ਤੋਂ ਬਾਅਦ ਇਹ ਚਲੇ ਜਾਊਗੀ ਤੇ ਮੈਂ ਥੋੜਾ ਟੀਵੀ ਦੇਖ ਕੇ ਫਿਰ ਸੋ ਜਾਊਂਗੀ।